ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਆਪਦਾ, ਡਾਕਟਰ ਰਿਤੂ ਸਿੰਘ ਐਡਵੋਕੇਟ। ਬਿਲਕੁਲ ਸਹੀ ਕਿਹਾ ਕਿ ਵਾਧਾ ਹੀ ਹੋਇਆ, ਘਾਟਾ ਨਹੀਂ ਹੋਇਆ। ਆਹ ਫੀਲਿੰਗ ਹੈ ਜਦ ਤੁਸੀਂ ਆਪਣੇ ਘਰ ਵਾਪਸ ਆਉਂਦੇ ਹੋ। ਹਾਂਜੀ, ਮੈਂ ਦਿੱਲੀ ਯੂਨੀਵਰਸਿਟੀ 'ਚ ਪੜ੍ਹਦੀ ਵੀ ਹਾਂ, ਪੀ ਐਚ ਡੀ ਕੀਤੀ ਆ, ਪੜ੍ਹਾਉਂਦੀ ਵੀ ਹਾਂ। ਅੱਜ ਉਹ ਤੇ ਬਾਅਦ 'ਚ ਗੱਲ ਕਰਦੇ ਹਾਂ, ਬਟ ਅੱਜ ਦਾ ਇਤਿਹਾਸ, ਇਹ ਮਹੀਨਾ, ਇਸ ਦਿਨ ਦੇ ਬਾਰੇ ਮੈਨੂੰ ਲੱਗਦਾ ਹੈ ਅਸੀਂ ਬਹੁਤ ਸੁਣ ਲਿਆ, ਸਾਨੂੰ ਸਾਰਿਆਂ ਨੂੰ ਪਤਾ ਅੱਜ ਅਸੀਂ ਇਸ ਪਾਵਨ ਧਰਤੀ ਤੇ ਕਿਸ ਲਈ ਇਕੱਠੇ ਹੋਏ ਹਾਂ। ਸਾਡੇ ਗੁਰੂ ਸਾਹਿਬ ਦੀ ਰਾਖੀ ਲਈ ਔਰ ਸਾਡੇ ਕੌਮ ਦੀ ਰਾਖੀ ਲਈ, ਜਿਨ੍ਹਾਂ ਚਾਲੀ ਸਿੰਘਾਂ ਨੇ ਆਪਣੀ ਆਪਣੇ ਆਪ ਨੂੰ ਵਾਰਿਆ, ਉਹ ਸ਼ਹੀਦ ਹੋਏ। ਅੱਜ ਇਸ ਧਰਤੀ ਤੋਂ ਅਸੀਂ ਸਾਰੇ ਪ੍ਰੇਰਨਾ ਲੈਣ ਲਈ ਆਏ ਹਾਂ, ਸਿੱਖਣ ਲਈ ਆਏ ਹਾਂ ਕੁਝ ਸਿਖਲਾਈ ਕਿ ਕੀ ਕਿਸ ਤਰ੍ਹਾਂ ਇਕੱਠੇ ਹੋ ਕੇ ਜਾਂ ਇੱਕ ਹਿੰਮਤ ਰੱਖ ਕੇ, ਦਮ ਰੱਖ ਕੇ, ਗੁਰੂ ਦੀ ਸਿਖਲਾਈ ਮੰਨ ਕੇ ਤੁਸੀਂ ਕੁਝ ਵੀ ਕਰ ਸਕਦੇ ਹੋ ਔਰ ਕੁਝ ਵੀ ਜੀਤ ਜੀਤ ਸਕਦੇ ਹੋ। ਮੈਨੂੰ ਇਹ ਲੱਗਦਾ ਕਿ ਸਭ ਤੋਂ ਵੱਡੀ ਜੋ ਮੈਂ as a youth and youth Delhi University ਤੋਂ ਪੜ੍ਹੀ ਹੋਈ, ਇੰਨੇ ਸੰਘਰਸ਼ਾਂ ਵਿੱਚ ਪਾਰਟਿਸਿਪੇਟ ਕੀਤਾ, ਹੁਣ ਲੇਟੈਸਟ ਜਿਹੜਾ ਤੀਹ ਸਾਲ, ਖੈਰ ਇੰਨੀ ਤਾਂ ਉਮਰ ਵੀ ਨਹੀਂ ਹੋਣੀ, ਲੇਕਿਨ ਸਾਰੇ ਕਹਿੰਦੇ ਸੀਗੇ ਕਿਸਾਨੀ ਮੋਰਚਾ ਜਿਹੜਾ ਦਿੱਲੀ ਲੱਗਿਆ ਨਾ, ਸੰਘਰਸ਼ ਮੋਰਚਾ, ਆ ਤੀਹ ਸਾਲ ਦੇ ਬਾਅਦ ਇੰਨਾ ਖੂਬਸੂਰਤ ਇੱਕ you know ਦੇਖਣ ਨੂੰ ਮਿਲਿਆ ਕਿ ਜੋ ਸਰਦਾਰ ਹੀ ਸਿੰਘ ਹੀ ਕਰ ਸਕਦੇ ਸੀਗੇ, ਕਿਸੇ ਦੇ ਵਿੱਚ ਇੰਨੀ ਹਿੰਮਤ ਨਹੀਂ ਸੀਗੀ। ਆ ਸਾਡੇ ਕੌਮ ਦੇ ਸੂਰਮੇ ਸਰਦਾਰ ਜਸਕਰਨ ਕਾਨ ਸਿੰਘ, ਜਸਕਰਨ ਸਿੰਘ ਕਾਨ ਸਿੰਘ ਵਾਲਾ, ਇਹ ਇਹਨਾਂ ਦਾ ਟਰੈਕਟਰ ਜਦੋਂ ਆਇਆ ਨਾ, ਅਸੀਂ ਸੋਚਦੇ ਸੀਗੇ ਕਿ ਆਪਾਂ ਪੰਜਾਬ ਤੋਂ ਹੀ ਇੱਥੋਂ ਹੀ ਦੇਖਦੇ ਹਾਂ ਬਹਿ ਕੇ YouTube ਤੇ, ਇਹਨਾਂ ਨੇ ਦਿੱਲੀ ਕਦੋਂ ਕੂਚ ਕਰਨਾ, ਕਦੋਂ ਕੂਚ ਕਰਨਾ। ਜਦ ਪਹਿਲਾ ਟਰੈਕਟਰ ਜਿਹੜਾ ਸੀਗਾ ਜਿਹਨੇ ਦਿੱਲੀ ਦਾ ਬਾਰਡਰ ਕੂਚ ਕੀਤਾ ਸੀਗਾ, ਉਹ ਇਹਨਾਂ ਦਾ ਟਰੈਕਟਰ ਸੀਗਾ। ਆ ਤੁਹਾਡੇ ਸਾਹਮਣੇ ਬੈਠੇ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੜੀ ਇੰਟਰਨੈਟ ਤੇ ਦੇਖਿਆ, ਬੜਾ ਧੱਕਾ ਜਿਹਾ ਲੱਗਿਆ। ਮੈਂ ਕਿਹਾ ਦਾੜੀ ਆ, ਚਿੱਟੀ ਦਾੜੀ ਆ, ਆਪਣੇ ਆਪ ਨੂੰ ਸਵਾਲ ਕੀਤਾ ਕਿ ਇਦਾਂ ਤੇ ਤੁਸੀਂ ਬੜੇ ਪ੍ਰੋਟੈਸਟ 'ਚ ਜਾ ਕੇ ਗਲੇ ਫਾੜਦੇ ਹੋ, ਨਾਰੇ ਲਾਉਂਦੇ ਹੋ, ਤੇ ਆਪਣੇ ਬਜ਼ੁਰਗ, ਆਪਣੇ ਵੱਡੇ ਦਿੱਲੀ ਤੋਂ ਆ ਗਏ ਤੇ ਆਪਾਂ ਕੀ ਕਰਦੇ ਇੱਥੇ ਬਹਿ ਕੇ? ਤੇ ਕਿਸਾਨੀ ਸੰਘਰਸ਼ ਮੋਰਚੇ ਤੇ ਗਏ, ਬਹੁਤ ਨਾਲ ਰਹਿਣ ਦਾ ਮੌਕਾ ਮਿਲਿਆ, ਬਹੁਤ ਕੁਝ ਸਿੱਖਣ ਦਾ ਮੌਕਾ ਮਿਲਿਆ, ਨਾਲ ਰਹੇ, ਸਿੱਖੇ। ਬਟ ਬਾਰ-ਬਾਰ ਨਾ ਇੱਕ ਚੀਜ਼ ਸੁਣਨ ਨੂੰ ਮਿਲਦੀ ਸੀਗੀ, ਸਾਰੇ ਕਹਿੰਦੇ ਸੀਗੇ ਆ ਤੁਹਾਡਾ ਪੰਜਾਬ ਨਾ ਸਾਰਾ ਨਸ਼ਿਆਂ 'ਚ ਹੈ, ਤੁਹਾਡਾ ਪੰਜਾਬ ਕੀ ਕਰਦੇ ਹੋ, ਜਾਂ ਤਾਂ ਤੁਸੀਂ ਖੇਤੀ ਕਰਦੇ ਹੋ ਜਾਂ ਤਾਂ ਜ਼ਮੀਨ ਵੇਚਦੇ ਹੋ, ਬਾਹਰ ਭੱਜਦੇ ਹੋ, ਬੜੇ ਥੋੜੇ ਤੁਸੀਂ ਦਿੱਲੀ ਯੂਨੀਵਰਸਿਟੀ 'ਚ ਪੜ੍ਹੇ ਲਿਖੇ you know ਨਜ਼ਰ ਆਉਂਦੇ ਹੋ, ਬੜੇ ਥੋੜੇ। ਬਹੁਤ ਧੱਕਾ ਲੱਗਦਾ ਸੀਗਾ। ਬਟ ਇਹ ਚੀਜ਼ ਹੈਗੀ ਆ, ਬਟ ਇਸ ਚੀਜ਼ ਦੇ ਪਿੱਛੇ ਆ ਮੇਰਾ ਜਿਹੜੇ ਯੁਵਾ ਬੈਠੇ ਨੇ ਨਾ, ਅੱਜ ਅੱਜ ਕੋਈ ਮੈਂ ਭਾਸ਼ਣ ਦੇਣ ਦੇ ਮੂਡ 'ਚ ਨਹੀਂ ਹੈਗੀ ਆ। ਤੁਸੀਂ YouTube ਤੇ ਕਰ ਦੇਖ ਸਕਦੇ ਹੋ, ਬਹੁਤ ਵੱਡਾ ਵੱਡਾ, ਮੈਨੂੰ ਮੈਨੂੰ ਤਿੰਨ ਮਿੰਟ ਬੜੇ ਬੜੇ ਘੱਟ ਹੁੰਦੇ ਨੇ, ਮੈਨੂੰ ਇੱਕ ਘੰਟਾ ਲੱਗਦਾ, ਲੇਕਿਨ ਮੈਂ ਬੜੀ ਜਲਦੀ ਗੱਲ ਖਤਮ ਕਰਨੀ ਆ। ਮੇਰਾ ਅੱਜ ਦਾ ਟਾਰਗੇਟ ਨਾ ਯੁਵਾ ਹੈਗਾ।
ਤੁਸੀਂ ਦੇਖੋ, ਸਾਨੂੰ ਕਿਹਾ ਨਾ ਨਸ਼ੇ ਕਰਦੇ, ਪੰਜਾਬ ਨਸ਼ਿਆਂ 'ਚ ਪਿਆ ਰੁੱਲਿਆ। ਕਿਉਂ? ਸਾਡੇ ਪਿੱਛੇ ਨਾ ਏਜੰਸੀਆਂ ਲੱਗੀਆਂ, ਸਾਡੇ ਨਾਲ ਸਾਜ਼ਿਸ਼ਾਂ ਹੁੰਦੀਆਂ। ਇਦਾਂ ਨਹੀਂ ਹੁੰਦਾ ਆ ਧੱਕਾ ਸਾਡੇ ਨਾਲ ਆ ਕਰਾਇਆ ਜਾਂਦਾ ਸਾਡੇ ਬੱਚਿਆਂ ਨੂੰ। ਆਹ ਜਿਹੜਾ ਖਾਕੀ ਵਰਦੀ ਦੇ ਵਿੱਚ, ਮੈਂ ਨਹੀਂ ਕਹਿ ਰਹੀ ਕਿ ਸਾਰੇ ਇੱਕੋ ਜਿਹੇ ਹੋਣੇ, ਜਿਹੜਾ ਮਨੂ ਮਨੂਵਾਦ, ਜਿਹੜਾ ਬਾਹਮਣਵਾਦ ਜਿਹੜਾ ਫੈਲਿਆ ਹੋਇਆ, ਜਿਹੜਾ ਖਾਕੀ ਵਰਦੀ ਦੇ ਵਿੱਚ ਇਹਨਾਂ ਦੇ ਆਰਐਸਐਸ ਦੇ ਗੁੰਡੇ ਬੈਠੇ ਆ ਨਾ, ਬਹਿਰੂਪੀਏ ਸਾਡੇ ਜਿਹੇ ਹੀ ਲੱਗਣਗੇ, ਉਹਨਾਂ ਨੂੰ ਸਾਨੂੰ ਆਪਣਾ ਅਸਲੀ ਦੁਸ਼ਮਣ ਪਹਿਚਾਨਣ ਦੀ ਲੋੜ ਆ। ਉਹ ਸਾਡੇ ਬੱਚਿਆਂ ਨੂੰ ਗਲਤ ਰਾਹ ਪਾਉਂਦੇ ਨੇ, ਐਜੂਕੇਸ਼ਨ ਤੋਂ ਦੂਰ ਲੈ ਕੇ ਜਾਂਦੇ ਨੇ, ਸਹੀ ਸਿਖਲਾਈ ਤੋਂ ਦੂਰ ਲੈ ਕੇ ਜਾਂਦੇ ਨੇ। ਬਟ ਮੈਂ ਇੱਕ ਚੀਜ਼ ਕਹਿ ਦਾਂ, ਸਾਨੂੰ ਕਦੇ ਵੀ ਆਪਣਾ ਇਤਿਹਾਸ ਭੁੱਲਣ ਦੀ ਲੋੜ ਨਹੀਂ ਹੈਗੀ। ਅਸੀਂ ਕੀ ਆ, ਅਸੀਂ ਕੁਝ ਵੀ ਓਵਰਕਮ ਕਰ ਸਕਦੇ ਹਾਂ। ਤੁਸੀਂ ਦੇਖੋ, ਸਾਡੇ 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 ਨਾਲ ਧੱਕਾ ਕਿਸ ਕਿਸ ਲੈਵਲ ਤੇ ਹੁੰਦਾ। ਸਾਡੇ ਸਿੰਘ ਬੰਦੀ ਹੋਏ, ਅਸੀਂ ਇੱਕ ਹੋਰ ਅੰਦੋਲਨ ਲੜ ਰਹੇ ਹਾਂ, ਜਿਹੜੇ ਇੱਥੇ ਅਸੀਂ ਮੋਹਾਲੀ ਮੋਰਚੇ ਤੇ ਬੈਠੇ ਹਾਂ ਬੰਦੀ ਸਿੰਘਾਂ ਦੀ ਰਿਹਾਈ ਲਈ। ਤੁਸੀਂ ਦੇਖਿਆ ਕਿੰਨਾ ਵੱਡਾ ਧੱਕਾ ਸਾਡੇ ਨਾਲ ਹੋ ਗਿਆ। ਬਿਲਕਿਸ ਬਾਨੋ ਦੇ ਆਰੋਪੀਆਂ ਨੂੰ, ਜਿਹੜੇ ਬ੍ਰਾਹਮਣ ਸੀਗੇ, ਸਮਾਜ ਤੋਂ ਸੀਗੇ, ਮਨੂਵਾਦੀ ਸੀਗੇ, ਇਹ ਹਿੰਦੂਤਵਾਦੀ ਸਰਕਾਰ ਨੇ ਉਹਨਾਂ ਨੂੰ ਛੱਡਤਾ। ਇੰਨਾ ਵੱਡਾ ਆਰੋਪ ਹੋਣਾ ਸੀਗਾ, ਉਹਨਾਂ ਦੀ ਸਜ਼ਾ ਪੂਰੀ ਨਹੀਂ ਹੋਈ ਸੀਗੀ। ਆ ਐਨਲਾਈਟਨ ਯੂਥ ਦੀ ਜ਼ਿੰਮੇਵਾਰੀ ਬਣਦੀ, ਇਹਨੂੰ ਸੋਚੋ ਕਿ ਕਿੱਦਾਂ ਇਦਾਂ ਇਦਾਂ ਕਰਤਾ, ਉਹਨਾਂ ਨੂੰ ਛੱਡਤਾ, ਉਹਨਾਂ ਦੀ ਸਜ਼ਾ ਵੀ ਪੂਰੀ ਨਹੀਂ ਹੋਈ। ਉਸ ਤੋਂ ਬਾਅਦ ਰਾਜੀਵ ਗਾਂਧੀ ਦੇ ਹਤਿਆਰਾਂ ਨੂੰ ਛੱਡ ਦਿੱਤਾ ਜਾਂਦਾ। ਸਾਡੇ ਬੰਦੀ ਸਿੰਘਾਂ ਨੂੰ ਅਠਾਈ ਸਾਲ ਹੋ ਗਏ, ਤੀਹ ਸਾਲ ਹੋ ਗਏ, ਕਿੰਨੇ ਕਿੰਨੇ ਸਾਲ ਹੋ ਗਏ, ਪੈਂਤੀ, ਉਹ ਅੰਦਰ ਬੈਠੇ ਨੇ, ਕੁਝ ਨਹੀਂ ਹੋ ਰਿਹਾ। ਕਿਉਂ? ਕਿਉਂਕਿ ਮੈਨੂੰ ਨਾ ਇੱਕ ਹੀ ਚੀਜ਼ ਲੱਗਦੀ ਆ, ਇਹ ਸਟਾਰ ਇਹ ਸਰਕਾਰ ਦੀ ਰਾਜਨੀਤੀ ਆ, ਡਿਵਾਈਡ ਐਂਡ ਰੂਲ। ਸਾਨੂੰ ਵੰਡਣਾ, ਜਾਤੀਆਂ 'ਚ ਨਫ਼ਰਤਾਂ ਪਾਉਣੀਆਂ ਤੇ ਅਸੀਂ ਆਪਣੇ ਆਪਣੇ ਵੱਖ ਹੋ ਜਾਣੇ। ਸਾਨੂੰ ਪਤਾ ਹੀ ਨਹੀਂ ਸਾਡੇ ਨਾਲ ਧੱਕਾ ਕਿੱਥੇ ਹੋ ਰਿਹਾ, ਅਸੀਂ ਬੋਲਦੇ ਹੀ ਨਹੀਂ। ਜੇ ਅਸੀਂ ਇੱਕ ਹੋ ਜਾਈਏ, ਮੈਨੂੰ ਲੱਗਦਾ ਸਭ ਤੋਂ ਵੱਡੀ ਮੋਰਲ ਰਿਸਪੌਂਸਿਬਿਲਿਟੀ ਆ ਆਪਣੇ ਆਪ ਚੋਂ ਆ ਜਾਤੀਵਾਦ ਖਤਮ ਕਰਨਾ। ਮੇਰੇ ਭਰਾ ਅੰਮ੍ਰਿਤਪਾਲ ਨੇ ਬੜੀ ਸਹੀ, ਦੋ ਦਿਨ ਪਹਿਲੇ ਮੈਂ ਉਹਨਾਂ ਦੀ ਕਹਾਣੀ ਸੁਣੀ ਆ, ਉਹਨਾਂ ਦੀ ਸਟੇਜ ਤੇ ਵਿਚਾਰ ਸੁਣੀ, ਉਹਨਾਂ ਨੇ ਕਿਹਾ ਕਿ ਜਾਤੀਵਾਦ ਜਿਹੜਾ ਹੈਗਾ ਸਭ ਤੋਂ ਵੱਡਾ ਜ਼ਹਿਰ ਹੈਗਾ, ਜਿਸ ਚੀਜ਼ ਤੇ ਆ ਸਰਕਾਰ ਰਾਜਨੀਤੀ ਕਰਦੀ ਆ। ਜਿਸ ਦਿਨ ਤੁਸੀਂ ਆਪਣੇ ਅੰਦਰੋਂ ਇਹ ਚੀਜ਼ ਖਤਮ ਕਰਕੇ ਇੱਕ ਹੋ ਗਏ ਨਾ, ਤੇ ਸਾਡਾ ਸਾਰੀ ਚੀਜ਼ਾਂ ਦਾ ਸੋਲੂਸ਼ਨ ਉੱਥੇ ਹੀ ਹੋ ਜਾਣਾ। ਤੁਸੀਂ ਦੇਖਿਆ ਸ਼ੰਭੂ ਮੋਰਚੇ ਤੇ ਸਿੰਘੂ ਮੋਰਚਾ ਲੱਗਿਆ, ਕਿਸਾਨੀ ਸੰਘਰਸ਼ ਮੋਰਚਾ ਲੱਗਿਆ, ਉਹ ਕਿੱਦਾਂ ਸੀ ਜਿੱਤੇ ਮੋਰਚਾ, ਕਿੱਦਾਂ ਫਿਰ ਵੀ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ? ਕਿਉਂਕਿ ਉੱਥੇ ਹਰ ਸੈਕਸ਼ਨ ਦਾ ਬੰਦਾ ਸੀਗਾ, ਹਰ ਕਾਸਟ ਦਾ, ਹਰ ਮਜ਼ਹਬ ਦਾ ਬੰਦਾ ਸੀਗਾ। ਹੋਰ ਮੈਨੂੰ ਇਹੀ ਲੱਗਦਾ ਕਿ ਜੇ ਅਸੀਂ ਬੇਸਿਕ ਚੀਜ਼ ਆਪਣੇ ਕੋਲ ਅਮਲ ਕਰ ਲਈਏ ਔਰ ਆਪਣਾ ਵੱਧ ਤੋਂ ਵੱਧ ਆਪਣਾ ਜਿਹੜੇ ਯੁਵਾ ਪੀੜ੍ਹੀ ਹੈ ਉਹ ਗੁਰੂ ਦੇ ਨਾਲ ਜੁੜੇ, ਐਜੂਕੇਸ਼ਨ ਦੇ ਨਾਲ ਜੁੜੇ, ਆਪਣੇ ਆਪ ਨੂੰ ਅਵੇਅਰ ਰੱਖੇ, ਇਵਨ ਕਿ ਪੋਲੀਟੀਕਲ ਅਵੇਅਰ ਰਵੇ, ਤੇ ਅਸੀਂ ਹਰ ਲੜਾਈ ਲੜ ਸਕਦੇ ਆ, ਹਰ ਲੜਾਈ ਜਿੱਤ ਸਕਦੇ ਆ। ਔਰ ਮੈਂ ਇਸ ਮੰਚ ਤੋਂ ਜ਼ਿਆਦਾ ਟਾਈਮ ਨਹੀਂ ਲਾਂਗੀ ਕਿਉਂਕਿ I think ਮੇਰੇ ਤਿੰਨ ਮਿੰਟ ਹੋ ਗਏ। ਇਸ ਮੰਚ ਤੋਂ ਮੈਂ ਇੱਕ ਹੋਰ ਚੀਜ਼ ਸ਼ੁਕਰੀਆ ਧੰਨਵਾਦ ਕਰਨਾ ਚਾਹਾਂਗੀ, ਆਪਣੀ ਸਭ ਤੋਂ ਵੱਡੀ ਆਰਮੀ ਕਿਹੜੀ, ਜਿਨ੍ਹਾਂ ਦੇ ਦਮ ਸਿਰ ਤੇ ਅਸੀਂ ਰਾਜ ਕਰਦੇ ਹਾਂ, ਜਿਨ੍ਹਾਂ ਦੇ ਤੇ ਇਹ ਸਰਕਾਰ ਹਿਲਾ ਨਾ ਸਕੀ ਸਾਡੇ ਕਿਸਾਨੀ ਸੰਘਰਸ਼ ਮੋਰਚੇ ਨੂੰ। ਮੈਂ ਸ਼ਾਇਦ ਬਹੁਤ ਵਾਰੀ ਬੋਲਿਆ, ਲੇਕਿਨ ਅੱਜ ਇੱਥੇ ਬੈਠੇ ਹੋਏ ਆ ਬਾਬਾ ਰਾਜਾ ਰਾਜ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਉੱਥੇ ਦੇਖਿਆ ਸੀਗਾ, ਜਿੱਦਾਂ ਦਾ ਤੁਸੀਂ ਮੋਰਚੇ ਨੂੰ ਸੰਭਾਲਿਆ, ਕਿਸੇ ਦੀ ਹਿੰਮਤ ਨਹੀਂ ਪਈ ਸੀ ਸਾਡੇ ਮੋਰਚੇ ਨੂੰ ਹੱਥ ਲਾਉਣ ਦੀ, ਸਾਨੂੰ ਦੇਖਣ ਦੀ। ਬਾਬਾ ਕੁਲਵਿੰਦਰ ਸਿੰਘ ਜੀ, ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਔਰ ਜਿੰਨੇ ਵੀ ਜਥੇਬੰਦੀਆਂ, ਜਿੰਨੇ ਵੀ ਨਿਹੰਗ ਸਿੱਖ ਆ, ਤੁਹਾਡੇ ਤੋਂ ਦੇਖ ਕੇ ਸਾਨੂੰ ਬਹੁਤ ਹਿੰਮਤ ਮਿਲਦੀ ਹੈ ਯੁਵਾ ਨੂੰ। ਔਰ ਇਹੀ ਕਹਿਣਾ ਚਾਹੁੰਦੀ ਹਾਂ, ਆ ਸ਼ਾਇਦ ਮੇਰੇ ਕੋਲ ਸ਼ਬਦ ਘੱਟ ਨੇ, ਬਟ ਇੱਥੋਂ ਇਸ ਧਰਤੀ ਤੋਂ ਅਸੀਂ ਸਿੱਖ ਕੇ ਜਾਈਏ, ਪਿੱਛੇ ਨਾ ਜਾਈਏ, ਹੁਣ ਅੱਗੇ ਜਾਈਏ। ਆਪਣੇ ਪੰਜਾਬ ਨੂੰ, ਆਪਣੀ ਮਾਂ ਬੋਲੀ ਨੂੰ ਇੰਪੋਰਟੈਂਸ ਦੇਣੀ ਹੈ। ਇਹ ਮਾਡਰਨਾਈਜੇਸ਼ਨ ਦੇ ਕਨਸੈਪਟ ਨਾਲ ਅਸੀਂ ਇਹ ਨਹੀਂ ਕਿ ਅਸੀਂ ਹਿੰਦੀ ਨੂੰ ਜ਼ਿਆਦਾ ਇੰਪੋਰਟੈਂਸ ਦੇਣੀ ਹੈ, ਅਸੀਂ ਆਪਣੀ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰੀਏ, ਆਪਣੇ ਪੰਜਾਬ ਨੂੰ ਵਰਲਡ ਲੈਵਲ ਤੇ ਪ੍ਰਮੋਟ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਆਪਦਾ ਡਾਕਟਰ ਰਿਤੂ ਸਿੰਘ ਐਡਵੋਕੇਟ। ਬਿਲਕੁਲ ਸਹੀ ਕਿਹਾ ਕਿ ਵਾਧਾ ਹੀ ਹੋਇਆ, ਘਾਟਾ ਨਹੀਂ ਹੋਇਆ। ਆਹ ਫੀਲਿੰਗ ਹੈ ਜਦ ਤੁਸੀਂ ਆਪਣੇ ਘਰ ਵਾਪਸ ਆਉਂਦੇ ਹੋ। ਹਾਂਜੀ, ਮੈਂ ਦਿੱਲੀ ਯੂਨੀਵਰਸਿਟੀ 'ਚ ਪੜ੍ਹਦੀ ਵੀ ਹਾਂ, ਪੀ ਐਚ ਡੀ ਕੀਤੀ ਆ, ਪੜ੍ਹਾਉਂਦੀ ਵੀ ਹਾਂ। ਅੱਜ ਉਹ ਤੇ ਬਾਅਦ ਚ ਗੱਲ ਕਰਦੇ ਹਾਂ, ਬਟ ਅੱਜ ਦਾ ਇਤਿਹਾਸ, ਇਹ ਮਹੀਨਾ, ਇਸ ਦਿਨ ਦੇ ਬਾਰੇ ਮੈਨੂੰ ਲੱਗਦਾ ਅਸੀਂ ਬਹੁਤ ਸੁਣ ਲਿਆ, ਸਾਨੂੰ ਸਾਰਿਆਂ ਨੂੰ ਪਤਾ ਅੱਜ ਅਸੀਂ ਇਸ ਪਾਵਨ ਧਰਤੀ ਤੇ ਕਿਸ ਲਈ ਇਕੱਠੇ ਹੋਏ ਹਾਂ। ਸਾਡੇ ਗੁਰੂ ਸਾਹਿਬ ਦੀ ਰਾਖੀ ਲਈ ਔਰ ਸਾਡੇ ਕੌਮ ਦੀ ਰਾਖੀ ਲਈ, ਜਿਨ੍ਹਾਂ ਚਾਲੀ ਸਿੰਘਾਂ ਨੇ ਆਪਣੀ ਆਪਣੇ ਆਪ ਨੂੰ ਵਾਰਿਆ, ਉਹ ਸ਼ਹੀਦ ਹੋਏ। ਅੱਜ ਇਸ ਧਰਤੀ ਤੋਂ ਅਸੀਂ ਸਾਰੇ ਪ੍ਰੇਰਨਾ ਲੈਣ ਲਈ ਆਏ ਹਾਂ, ਸਿੱਖਣ ਲਈ ਆਏ ਹਾਂ ਕੁਝ ਸਿਖਲਾਈ ਕਿ ਕੀ ਕਿਸ ਤਰ੍ਹਾਂ ਇਕੱਠੇ ਹੋ ਕੇ ਜਾਂ ਇੱਕ ਹਿੰਮਤ ਰੱਖ ਕੇ, ਦਮ ਰੱਖ ਕੇ, ਗੁਰੂ ਦੀ ਸਿਖਲਾਈ ਮੰਨ ਕੇ ਤੁਸੀਂ ਕੁਝ ਵੀ ਕਰ ਸਕਦੇ ਹੋ ਔਰ ਕੁਝ ਵੀ ਜੀਤ ਜੀਤ ਸਕਦੇ ਹੋ। ਮੈਨੂੰ ਇਹ ਲੱਗਦਾ ਕਿ ਸਭ ਤੋਂ ਵੱਡੀ ਜੋ ਮੈਂ as a youth and youth Delhi University ਤੋਂ ਪੜ੍ਹੀ ਹੋਈ, ਇੰਨੇ ਸੰਘਰਸ਼ਾਂ ਵਿੱਚ ਪਾਰਟਿਸਿਪੇਟ ਕੀਤਾ, ਹੁਣ ਲੇਟੈਸਟ ਜਿਹੜਾ ਤੀਹ ਸਾਲ, ਖੈਰ ਇੰਨੀ ਤਾਂ ਉਮਰ ਵੀ ਨਹੀਂ ਹੋਣੀ, ਲੇਕਿਨ ਸਾਰੇ ਕਹਿੰਦੇ ਸੀਗੇ ਕਿਸਾਨੀ ਮੋਰਚਾ ਜਿਹੜਾ ਦਿੱਲੀ ਲੱਗਿਆ ਨਾ, ਸੰਘਰਸ਼ ਮੋਰਚਾ, ਆ ਤੀਹ ਸਾਲ ਦੇ ਬਾਅਦ ਇੰਨਾ ਖੂਬਸੂਰਤ ਇੱਕ you know ਦੇਖਣ ਨੂੰ ਮਿਲਿਆ ਕਿ ਜੋ ਸਰਦਾਰ ਹੀ ਸਿੰਘ ਹੀ ਕਰ ਸਕਦੇ ਸੀਗੇ, ਕਿਸੇ ਦੇ ਵਿੱਚ ਇੰਨੀ ਹਿੰਮਤ ਨਹੀਂ ਸੀਗੀ। ਆ ਸਾਡੇ ਕੌਮ ਦੇ ਸੂਰਮੇ ਸਰਦਾਰ ਜਸਕਰਨ ਕਾਨ ਸਿੰਘ, ਜਸਕਰਨ ਸਿੰਘ ਕਾਨ ਸਿੰਘ ਵਾਲਾ, ਇਹ ਇਹਨਾਂ ਦਾ ਟਰੈਕਟਰ ਜਦੋਂ ਆਇਆ ਨਾ, ਅਸੀਂ ਸੋਚਦੇ ਸੀਗੇ ਕਿ ਆਪਾਂ ਪੰਜਾਬ ਤੋਂ ਹੀ ਇੱਥੋਂ ਹੀ ਦੇਖਦੇ ਹਾਂ ਬਹਿ ਕੇ YouTube ਤੇ, ਇਹਨਾਂ ਨੇ ਦਿੱਲੀ ਕਦੋਂ ਕੂਚ ਕਰਨਾ, ਕਦੋਂ ਕੂਚ ਕਰਨਾ। ਜਦ ਪਹਿਲਾ ਟਰੈਕਟਰ ਜਿਹੜਾ ਸੀਗਾ ਜਿਹਨੇ ਦਿੱਲੀ ਦਾ ਬਾਰਡਰ ਕੂਚ ਕੀਤਾ ਸੀਗਾ, ਉਹ ਇਹਨਾਂ ਦਾ ਟਰੈਕਟਰ ਸੀਗਾ। ਆ ਤੁਹਾਡੇ ਸਾਹਮਣੇ ਬੈਠੇ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੜੀ ਇੰਟਰਨੈਟ ਤੇ ਦੇਖਿਆ।
ਦੇਖਿਆ, ਬੜਾ ਧੱਕਾ ਜਿਹਾ ਲੱਗਿਆ। ਮੈਂ ਕਿਹਾ ਦਾੜੀ ਆ, ਚਿੱਟੀ ਦਾੜੀ ਆ, ਆਪਣੇ ਆਪ ਨੂੰ ਸਵਾਲ ਕੀਤਾ ਕਿ ਇਦਾਂ ਤੇ ਤੁਸੀਂ ਬੜੇ ਪ੍ਰੋਟੈਸਟ 'ਚ ਜਾ ਕੇ ਗਲੇ ਫਾੜਦੇ ਹੋ, ਨਾਰੇ ਲਾਉਂਦੇ ਹੋ, ਤੇ ਆਪਣੇ ਬਜ਼ੁਰਗ, ਆਪਣੇ ਵੱਡੇ ਦਿੱਲੀ ਤੋਂ ਆ ਗਏ ਤੇ ਆਪਾਂ ਕੀ ਕਰਦੇ ਇੱਥੇ ਬਹਿ ਕੇ? ਤੇ ਕਿਸਾਨੀ ਸੰਘਰਸ਼ ਮੋਰਚੇ ਤੇ ਗਏ, ਬਹੁਤ ਨਾਲ ਰਹਿਣ ਦਾ ਮੌਕਾ ਮਿਲਿਆ, ਬਹੁਤ ਕੁਝ ਸਿੱਖਣ ਦਾ ਮੌਕਾ ਮਿਲਿਆ, ਨਾਲ ਰਹੇ, ਸਿੱਖੇ। ਬਟ ਬਾਰ-ਬਾਰ ਨਾ ਇੱਕ ਚੀਜ਼ ਸੁਣਨ ਨੂੰ ਮਿਲਦੀ ਸੀਗੀ, ਸਾਰੇ ਕਹਿੰਦੇ ਸੀਗੇ, ਹਾਂ, ਤੁਹਾਡਾ ਪੰਜਾਬ ਨਾ ਸਾਰਾ ਨਸ਼ਿਆਂ 'ਚ ਹੈ, ਤੁਹਾਡਾ ਪੰਜਾਬ ਕੀ ਕਰਦੇ ਹੋ, ਜਾਂ ਤਾਂ ਤੁਸੀਂ ਖੇਤੀ ਕਰਦੇ ਹੋ ਜਾਂ ਤਾਂ ਜ਼ਮੀਨ ਵੇਚਦੇ ਹੋ, ਬਾਹਰ ਭੱਜਦੇ ਹੋ, ਬੜੇ ਥੋੜੇ ਤੁਸੀਂ ਦਿੱਲੀ ਯੂਨੀਵਰਸਿਟੀ 'ਚ ਪੜ੍ਹੇ ਲਿਖੇ you know ਨਜ਼ਰ ਆਉਂਦੇ ਹੋ, ਬੜੇ ਥੋੜੇ। ਬਹੁਤ ਧੱਕਾ ਲੱਗਦਾ ਸੀਗਾ। ਬਟ ਇਹ ਚੀਜ਼ ਹੈਗੀ ਆ। ਬਟ ਇਸ ਚੀਜ਼ ਦੇ ਪਿੱਛੇ ਆ ਮੇਰਾ ਜਿਹੜੇ ਯੁਵਾ ਬੈਠੇ ਨੇ ਨਾ, ਅੱਜ ਅੱਜ ਕੋਈ ਮੈਂ ਭਾਸ਼ਣ ਦੇਣ ਦੇ ਮੂਡ 'ਚ ਨਹੀਂ ਹੈਗੀ ਆ। ਤੁਸੀਂ YouTube ਤੇ ਕਰ ਦੇਖ ਸਕਦੇ ਹੋ, ਬਹੁਤ ਵੱਡਾ ਵੱਡਾ। ਮੈਨੂੰ ਮੈਨੂੰ ਤਿੰਨ ਮਿੰਟ ਬੜੇ ਬੜੇ ਘੱਟ ਹੁੰਦੇ ਨੇ, ਮੈਨੂੰ ਇੱਕ ਘੰਟਾ ਲੱਗਦਾ, ਲੇਕਿਨ ਮੈਂ ਬੜੀ ਜਲਦੀ ਗੱਲ ਖਤਮ ਕਰਨੀ ਆ। ਮੇਰਾ ਅੱਜ ਦਾ ਟਾਰਗੇਟ ਨਾ ਯੁਵਾ ਹੈਗਾ। ਤੁਸੀਂ ਦੇਖੋ, ਸਾਨੂੰ ਕਿਹਾ ਨਾ ਨਸ਼ੇ ਕਰਦੇ ਆ, ਪੰਜਾਬ ਨਸ਼ਿਆਂ 'ਚ ਪਿਆ ਰੁੱਲਿਆ। ਕਿਉਂ? ਸਾਡੇ ਪਿੱਛੇ ਨਾ ਏਜੰਸੀਆਂ ਲੱਗੀਆਂ, ਸਾਡੇ ਨਾਲ ਸਾਜ਼ਿਸ਼ਾਂ ਹੁੰਦੀਆਂ। ਇਦਾਂ ਨਹੀਂ ਹੁੰਦਾ ਆ ਧੱਕਾ ਸਾਡੇ ਨਾਲ ਆ ਕਰਾਇਆ ਜਾਂਦਾ। ਸਾਡੇ ਬੱਚਿਆਂ ਨੂੰ ਆਹ ਜਿਹੜਾ ਖਾਕੀ ਵਰਦੀ ਦੇ ਵਿੱਚ, ਮੈਂ ਨਹੀਂ ਕਹਿ ਰਹੀ ਕਿ ਸਾਰੇ ਇੱਕੋ ਜਿਹੇ ਹੋਣੇ, ਜਿਹੜਾ ਮਨੂ ਮਨੂਵਾਦ, ਜਿਹੜਾ ਬਾਹਮਣਵਾਦ ਜਿਹੜਾ ਫੈਲਿਆ ਹੋਇਆ, ਜਿਹੜਾ ਖਾਕੀ ਵਰਦੀ ਦੇ ਵਿੱਚ ਇਹਨਾਂ ਦੇ ਆਰਐਸਐਸ ਦੇ ਗੁੰਡੇ ਬੈਠੇ ਆ ਨਾ, ਬਹਿਰੂਪੀਏ ਸਾਡੇ ਜਿਹੇ ਹੀ ਲੱਗਣਗੇ, ਉਹਨਾਂ ਨੂੰ ਸਾਨੂੰ ਆਪਣਾ ਅਸਲੀ ਦੁਸ਼ਮਣ ਪਹਿਚਾਨਣ ਦੀ ਲੋੜ ਆ। ਉਹ ਸਾਡੇ ਬੱਚਿਆਂ ਨੂੰ ਗਲਤ ਰਾਹ ਪਾਉਂਦੇ ਨੇ, ਐਜੂਕੇਸ਼ਨ ਤੋਂ ਦੂਰ ਲੈ ਕੇ ਜਾਂਦੇ ਨੇ, ਸਹੀ ਸਿਖਲਾਈ ਤੋਂ ਦੂਰ ਲੈ ਕੇ ਜਾਂਦੇ ਨੇ। ਬਟ ਮੈਂ ਇੱਕ ਚੀਜ਼ ਕਹਿ ਦਾਂ, ਸਾਨੂੰ ਕਦੇ ਵੀ ਆਪਣਾ ਇਤਿਹਾਸ ਭੁੱਲਣ ਦੀ ਲੋੜ ਨਹੀਂ ਹੈਗੀ। ਅਸੀਂ ਕੀ ਆ, ਅਸੀਂ ਕੁਝ ਵੀ ਓਵਰਕਮ ਕਰ ਸਕਦੇ ਹਾਂ। ਤੁਸੀਂ ਦੇਖੋ, ਸਾਡੇ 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 ਨਾਲ ਧੱਕਾ ਕਿਸ ਕਿਸ ਲੈਵਲ ਤੇ ਹੁੰਦਾ। ਸਾਡੇ ਸਿੰਘ ਬੰਦੀ ਹੋਏ, ਅਸੀਂ ਇੱਕ ਹੋਰ ਅੰਦੋਲਨ ਲੜ ਰਹੇ ਹਾਂ, ਜਿਹੜੇ ਇੱਥੇ ਅਸੀਂ ਮੋਹਾਲੀ ਮੋਰਚੇ ਤੇ ਬੈਠੇ ਹਾਂ ਬੰਦੀ ਸਿੰਘਾਂ ਦੀ ਰਿਹਾਈ ਲਈ। ਤੁਸੀਂ ਦੇਖਿਆ ਕਿੰਨਾ ਵੱਡਾ ਧੱਕਾ ਸਾਡੇ ਨਾਲ ਹੋ ਗਿਆ। ਬਿਲਕਿਸ ਬਾਨੋ ਦੇ ਆਰੋਪੀਆਂ ਨੂੰ, ਜਿਹੜੇ ਬ੍ਰਾਹਮਣ ਸੀਗੇ, ਸਮਾਜ ਤੋਂ ਸੀਗੇ, ਮਨੂਵਾਦੀ ਸੀਗੇ, ਇਹ ਹਿੰਦੂਤਵਾਦੀ ਸਰਕਾਰ ਨੇ ਉਹਨਾਂ ਨੂੰ ਛੱਡਤਾ। ਇੰਨਾ ਵੱਡਾ ਆਰੋਪ ਹੋਣਾ ਸੀਗਾ, ਉਹਨਾਂ ਦੀ ਸਜ਼ਾ ਪੂਰੀ ਨਹੀਂ ਹੋਈ ਸੀਗੀ। ਆ ਐਨਲਾਈਟਨ ਯੂਥ ਦੀ ਜ਼ਿੰਮੇਵਾਰੀ ਬਣਦੀ, ਇਹਨੂੰ ਸੋਚੋ ਕਿ ਕਿੱਦਾਂ ਇਦਾਂ ਇਦਾਂ ਕਰਤਾ, ਉਹਨਾਂ ਨੂੰ ਛੱਡਤਾ, ਉਹਨਾਂ ਦੀ ਸਜ਼ਾ ਵੀ ਪੂਰੀ ਨਹੀਂ ਹੋਈ। ਉਸ ਤੋਂ ਬਾਅਦ ਰਾਜੀਵ ਗਾਂਧੀ ਦੇ ਹਤਿਆਰਾਂ ਨੂੰ ਛੱਡ ਦਿੱਤਾ ਜਾਂਦਾ। ਸਾਡੇ ਬੰਦੀ ਸਿੰਘਾਂ ਨੂੰ ਅਠਾਈ ਸਾਲ ਹੋ ਗਏ, ਤੀਹ ਸਾਲ ਹੋ ਗਏ, ਕਿੰਨੇ ਕਿੰਨੇ ਸਾਲ ਹੋ ਗਏ, ਪੈਂਤੀ, ਉਹ ਅੰਦਰ ਬੈਠੇ ਨੇ, ਕੁਝ ਨਹੀਂ ਹੋ ਰਿਹਾ। ਕਿਉਂ? ਕਿਉਂਕਿ ਮੈਨੂੰ ਨਾ ਇੱਕ ਹੀ ਚੀਜ਼ ਲੱਗਦੀ ਆ, ਇਸ ਇਸ ਸਰਕਾਰ ਦੀ ਰਾਜਨੀਤੀ ਆ ਡਿਵਾਈਡ ਐਂਡ ਰੂਲ। ਸਾਨੂੰ ਵੰਡਣਾ, ਜਾਤੀਆਂ 'ਚ ਨਫ਼ਰਤਾਂ ਪਾਉਣੀਆਂ ਤੇ ਅਸੀਂ ਆਪਣਾ ਆਪਣੇ ਵੱਖ ਹੋ ਜਾਣੇ। ਸਾਨੂੰ ਪਤਾ ਹੀ ਨਹੀਂ ਸਾਡੇ ਨਾਲ ਧੱਕਾ ਕਿੱਥੇ ਹੋ ਰਿਹਾ, ਅਸੀਂ ਬੋਲਦੇ ਹੀ ਨਹੀਂ। ਜੇ ਅਸੀਂ ਇੱਕ ਹੋ ਜਾਈਏ, ਮੈਨੂੰ ਲੱਗਦਾ ਸਭ ਤੋਂ ਵੱਡੀ ਮੋਰਲ ਰਿਸਪੌਂਸਿਬਿਲਿਟੀ ਆ ਆਪਣੇ ਆਪ ਚੋਂ ਆ ਜਾਤੀਵਾਦ ਖਤਮ ਕਰਨਾ। ਮੇਰੇ ਭਰਾ ਅੰਮ੍ਰਿਤਪਾਲ ਨੇ ਬੜੀ ਸਹੀ, ਦੋ ਦਿਨ ਪਹਿਲੇ ਮੈਂ ਉਹਨਾਂ ਦੀ ਕਹਾਣੀ ਸੁਣੀ ਆ, ਉਹਨਾਂ ਦੀ ਸਟੇਜ ਤੇ ਵਿਚਾਰ ਸੁਣੀ, ਉਹਨਾਂ ਨੇ ਕਿਹਾ ਕਿ ਜਾਤੀਵਾਦ ਜਿਹੜਾ ਹੈਗਾ ਸਭ ਤੋਂ ਵੱਡਾ ਜ਼ਹਿਰ ਹੈਗਾ, ਜਿਸ ਚੀਜ਼ ਤੇ ਆ ਸਰਕਾਰ ਰਾਜਨੀਤੀ ਕਰਦੀ ਆ। ਜਿਸ ਦਿਨ ਤੁਸੀਂ ਆਪਣੇ ਅੰਦਰੋਂ ਇਹ ਚੀਜ਼ ਖਤਮ ਕਰਕੇ ਇੱਕ ਹੋ ਗਏ ਨਾ, ਤੇ ਸਾਡਾ ਸਾਰੀ ਚੀਜ਼ਾਂ ਦਾ ਸੋਲੂਸ਼ਨ ਉੱਥੇ ਹੀ ਹੋ ਜਾਣਾ। ਤੁਸੀਂ ਦੇਖਿਆ ਸ਼ੰਭੂ ਮੋਰਚੇ ਤੇ ਸਿੰਘੂ ਮੋਰਚਾ ਲੱਗਿਆ, ਕਿਸਾਨੀ ਸੰਘਰਸ਼ ਮੋਰਚਾ ਲੱਗਿਆ, ਉਹ ਕਿੱਦਾਂ ਅਸੀਂ ਜਿੱਤੇ ਮੋਰਚਾ, ਕਿੱਦਾਂ ਫਿਰ ਵੀ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ? ਕਿਉਂਕਿ ਉੱਥੇ ਹਰ ਸੈਕਸ਼ਨ ਦਾ ਬੰਦਾ ਸੀਗਾ, ਹਰ ਕਾਸਟ ਦਾ, ਹਰ ਮਜ਼ਹਬ ਦਾ ਬੰਦਾ ਸੀਗਾ। ਹੋਰ ਮੈਨੂੰ ਇਹੀ ਲੱਗਦਾ ਕਿ ਜੇ ਅਸੀਂ ਬੇਸਿਕ ਚੀਜ਼ ਆਪਣੇ ਕੋਲ ਅਮਲ ਕਰ ਲਈਏ ਔਰ ਆਪਣਾ ਵੱਧ ਤੋਂ ਵੱਧ ਆਪਣਾ ਜਿਹੜੇ ਯੁਵਾ ਪੀੜ੍ਹੀ ਹੈ ਉਹ ਗੁਰੂ ਦੇ ਨਾਲ ਜੁੜੇ, ਐਜੂਕੇਸ਼ਨ ਦੇ ਨਾਲ ਜੁੜੇ, ਆਪਣੇ ਆਪ ਨੂੰ ਅਵੇਅਰ ਰੱਖੇ, ਇਵਨ ਕਿ ਪੋਲੀਟੀਕਲ ਅਵੇਅਰ ਰਵੇ, ਤੇ ਅਸੀਂ ਹਰ ਲੜਾਈ ਲੜ ਸਕਦੇ ਆ, ਹਰ ਲੜਾਈ ਜਿੱਤ ਸਕਦੇ ਆ। ਔਰ ਮੈਂ ਇਸ ਮੰਚ ਤੋਂ ਜ਼ਿਆਦਾ ਟਾਈਮ ਨਹੀਂ ਲਾਂਗੀ ਕਿਉਂਕਿ I think ਮੇਰੇ ਤਿੰਨ ਮਿੰਟ ਹੋ ਗਏ। ਇਸ ਮੰਚ ਤੋਂ ਮੈਂ ਇੱਕ ਹੋਰ ਚੀਜ਼ ਸ਼ੁਕਰੀਆ ਧੰਨਵਾਦ ਕਰਨਾ ਚਾਹਾਂਗੀ, ਆਪਣੀ ਸਭ ਤੋਂ ਵੱਡੀ ਆਰਮੀ ਕਿਹੜੀ, ਜਿਨ੍ਹਾਂ ਦੇ ਦਮ ਸਿਰ ਤੇ ਅਸੀਂ ਰਾਜ ਕਰਦੇ ਹਾਂ, ਜਿਨ੍ਹਾਂ ਦੇ ਸਿਰ ਤੇ ਇਹ ਸਰਕਾਰ ਹਿਲਾ ਨਾ ਸਕੀ ਸਾਡੇ ਕਿਸਾਨੀ ਸੰਘਰਸ਼ ਮੋਰਚੇ ਨੂੰ। ਮੈਂ ਸ਼ਾਇਦ ਬਹੁਤ ਵਾਰੀ ਬੋਲਿਆ, ਲੇਕਿਨ ਅੱਜ ਇੱਥੇ ਬੈਠੇ ਹੋਏ ਆ ਬਾਬਾ ਰਾਜਾ ਰਾਜ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਉੱਥੇ ਦੇਖਿਆ ਸੀਗਾ, ਜਿੱਦਾਂ ਦਾ ਤੁਸੀਂ ਮੋਰਚੇ ਨੂੰ ਸੰਭਾਲਿਆ, ਕਿਸੇ ਦੀ ਹਿੰਮਤ ਨਹੀਂ ਪਈ ਸੀ ਸਾਡੇ ਮੋਰਚੇ ਨੂੰ ਹੱਥ ਲਾਉਣ ਦੀ, ਸਾਨੂੰ ਦੇਖਣ ਦੀ। ਬਾਬਾ ਕੁਲਵਿੰਦਰ ਸਿੰਘ ਜੀ, ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਔਰ ਜਿੰਨੇ ਵੀ ਜਥੇਬੰਦੀਆਂ, ਜਿੰਨੇ ਵੀ ਨਿਹੰਗ ਸਿੱਖ ਆ, ਤੁਹਾਡੇ ਤੋਂ ਦੇਖ ਕੇ ਸਾਨੂੰ ਬਹੁਤ ਹਿੰਮਤ ਮਿਲਦੀ ਹੈ ਯੁਵਾ ਨੂੰ। ਔਰ ਇਹੀ ਕਹਿਣਾ ਚਾਹੁੰਦੀ ਹਾਂ, ਸ਼ਾਇਦ ਮੇਰੇ ਕੋਲ ਸ਼ਬਦ ਘੱਟ ਨੇ, ਬਟ ਇੱਥੋਂ ਇਸ ਧਰਤੀ ਤੋਂ ਅਸੀਂ ਸਿੱਖ ਕੇ ਜਾਈਏ, ਪਿੱਛੇ ਨਾ ਜਾਈਏ, ਹੁਣ ਅੱਗੇ ਜਾਈਏ, ਆਪਣੇ ਪੰਜਾਬ ਨੂੰ, ਆਪਣੀ ਮਾਂ ਬੋਲੀ ਨੂੰ ਇੰਪੋਰਟੈਂਸ ਦੇਣੀ ਹੈ। ਇਹ ਮਾਡਰਨਾਈਜੇਸ਼ਨ ਦੇ ਕਨਸੈਪਟ ਨਾਲ ਅਸੀਂ ਇਹ ਨਹੀਂ ਕਿ ਅਸੀਂ ਹਿੰਦੀ ਨੂੰ ਜ਼ਿਆਦਾ ਇੰਪੋਰਟੈਂਸ ਦੇਣੀ ਹੈ, ਅਸੀਂ ਆਪਣੀ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰੀਏ, ਆਪਣੇ ਪੰਜਾਬ ਨੂੰ ਵਰਲਡ ਲੈਵਲ ਤੇ ਪ੍ਰਮੋਟ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।